ਤੀਹ ਰੁਪਏ ਦੇ ਦਿਓ ਮੈਨੂੰ, ਤੀਹ ਰੁਪਏ ਦੇ ਦਿਓ।
ਕਹਿੰਦਾ ਵੀਰੇ, ਇਹ ਬੰਦਾ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਤੀਹ ਰੁਪਏ ਦੇ ਦਿਓ, ਮੈਂ ਕੈਨਸਲ ਕਰ ਦਿੰਦਾ ਰਾਈਡ।
ਤੀਹ ਰੁਪਏ ਮੰਗਦਾ ਉਹ, ਫਿੱਟ ਲਾਹਨਤ ਇਹੋ ਜਿਹੇ ਪੰਜਾਬੀ ਤੇ। ਆ ਲੈ।
ਇਹ ਉਹ ਗੱਡੀ ਖੜੀ ਆ, ਉਹਨੂੰ ਰੋਕਣ ਜਾ ਰਹੇ ਆ। ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਜਾਓ ਤਸਵੀਰਾਂ ਦਿਖਾਓ ਆ ਵੀ ਕਿਸ ਹਿਸਾਬ ਨਾਲ, ਕਿਉਂਕਿ ਇਹਨਾਂ ਨੇ ਪਹਿਲਾਂ ਜਿਹੜਾ ਐਲਾਨ ਕਰ ਦਿੱਤਾ ਸੀ। ਕੱਲ ਵੀ ਅਸੀਂ ਖਬਰ ਕੀਤੀ ਸੀਗੀ ਵੀ ਰੋਸ ਦੇ ਵਜੋਂ ਜਿਹੜਾ ਹੈ ਇਹ ਬੰਦ ਰੱਖੀਆਂ ਜਾਣਗੀਆਂ ਕੈਬਸ। ਇੱਕ ਨਹੀਂ, ਅਨੇਕਾਂ ਗੱਡੀਆਂ ਇੱਥੇ ਰੋਕੀਆਂ ਗਈਆਂ ਨੇ। ਕੈਬ ਜਿਹੜੀ ਆ ਰੋਕੀ ਜਾ ਰਹੀ ਆ, ਸਵਾਰੀ ਵੀ ਵਿੱਚ ਕਿਹਾ ਜਾ ਰਿਹਾ ਮੌਜੂਦ ਹੈ। ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਵੀ ਅੱਜ ਫੇਰ ਤੋਂ ਜਿਹੜੀ ਆ ਉਹ ਕੈਬਸ ਰੋਕੀਆਂ ਜਾ ਰਹੀਆਂ। ਅੱਜ ਫੇਰ ਤੋਂ ਲੁਧਿਆਣੇ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ। ਕਾਰਨ ਕੀ ਹੈ ਵਿੱਚ ਇਸ ਤਰੀਕੇ ਨਾਲ ਇੱਕ ਕੈਬ ਡਰਾਈਵਰ ਦਾ ਕਤਲ ਹੁੰਦਾ ਤੇ ਉਸ ਤੋਂ ਬਾਅਦ ਕੈਬ ਡਰਾਈਵਰਸ ਜਿਹੜੇ ਨੇ ਉਹ ਰੋਸ ਪ੍ਰਗਟ ਕਰ ਰਹੇ ਨੇ। ਤਾਂ ਉਸ ਦੇ ਵਿੱਚ ਵਿੱਚ ਦੇਖ ਸਕਦੇ ਹੋ, ਇੱਧਰ ਨੂੰ ਦਿਖਾਓ, ਅੱਜ ਫੇਰ ਤੋਂ ਇੱਕ ਇੱਕ ਨਹੀਂ ਅਨੇਕਾਂ ਗੱਡੀਆਂ ਇੱਥੇ ਰੋਕੀਆਂ ਗਈਆਂ ਨੇ। ਗੱਲਬਾਤ ਕਰਦੇ ਆ ਬਈ।
ਵੀਰ, ਅੱਜ ਸਾਰੀਆਂ ਗੱਡੀਆਂ ਤੁਹਾਨੂੰ ਪਤਾ ਵੀ ਬੰਦ ਨੇ।
ਹਾਂਜੀ ਹਾਂਜੀ।
ਆਪਾਂ ਫਿਰ ਵੀ ਕੰਮ ਕਰ ਰਹੇ ਹਾਂ।
ਨਹੀਂ ਨਹੀਂ ਵੀਰੇ, ਮੈਂ ਉੱਧਰ ਸੀਗਾ, ਉਹਨਾਂ ਨੇ ਮੈਨੂੰ ਕਿਹਾ ਬੰਦ ਕਰੋ, ਮੈਂ ਬੰਦ ਕਰਕੇ ਇੱਧਰ ਹੀ ਆ ਰਿਹਾ।
ਨਹੀਂ, ਮੈਂ ਤੇਰੀ ਗੱਲ ਨਾਲ ਮੈਂ ਐਗਰੀ ਹੋ ਗਿਆ।
ਹਾਂਜੀ ਹਾਂਜੀ, ਮੈਨੂੰ ਪਤਾ ਨਹੀਂ ਸੀਗਾ ਵੀਰੇ।
ਹੁਣ ਚਲੋ, ਹੁਣ ਮੈਂ ਤੇਰੇ ਫੁੱਲ ਦੇ ਗੱਲ ਤੇ ਫੁੱਲ ਚੜਾ ਦਿੰਦਾ ਵੀ ਤੂੰ ਕਹਿ ਤਾਂ ਬੰਦ ਨੇ।
ਹੂੰ।
ਮੈਂ ਤਾਂ ਇਹ ਕਹਿੰਦਾ ਵੀ ਅਸੀਂ ਤਾਂ ਆਹ ਖੜੀਆਂ ਨੇ ਨਾ, ਇਹ ਹਿਲਾਉਣੀਆਂ ਨਹੀਂ।
ਵੀਰੇ, ਮੈਂ ਕਿਹਾ ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਉੱਧਰੋਂ ਮੈਂ ਉੱਧਰ ਨਾ ਰਾਈਡ ਛੱਡੀ।
ਅੱਜ ਸਾਨੂੰ ਪੰਜ ਸੱਤ ਇਹੋ ਜਿਹੇ ਮਿਲੇ ਆ, ਕੋਈ ਕਹਿੰਦਾ ਮੇਰਾ ਫਾਦਰ ਸਾਹਿਬ ਹੈ, ਕੋਈ ਕਹਿੰਦਾ ਮਦਰ ਹੈ।
ਹਾਂਜੀ।
ਮੈਨੂੰ ਲੱਗਦਾ ਵੀ ਅੱਜ ਅੱਜ ਦੇ ਦਿਨ ਹੀ ਮੈਨੂੰ ਲੱਗਦਾ ਵੀ ਮਾਤਾ ਪਿਤਾ ਨੂੰ ਗੇੜੇ ਕਢਾਉਣ ਲੱਗੇ ਗੱਡੀਆਂ ਵਾਲੇ, ਅੱਗੇ ਪਿੱਛੇ ਤਾਂ ਪੁੱਛਦੇ ਨਹੀਂ।
ਮੈਂ ਆਪਾਂ ਤਾਂ ਕਢਾਈ ਨਹੀਂ ਰਹੇ ਜੀ, ਆਪਾਂ ਤਾਂ ਕਢਾਈ ਨਹੀਂ ਰਹੇ ਆਪਾਂ ਤਾਂ।
ਤੁਹਾਨੂੰ ਨਹੀਂ ਪਤਾ ਸੀ ਨਾ?
ਮੈਂ ਕਿਹਾ ਜੀ, ਮੈਂ ਖੁਦ ਕਹਿ ਰਿਹਾ ਨਹੀਂ ਪਤਾ ਸੀਗਾ ਮੈਂ,
ਹਾਂ, ਕੋਈ ਨਾ, ਚਲੋ ਕੋਈ ਚੱਕਰ ਨਹੀਂ, ਪਤਾ ਹੋਣਾ। ਤੁਹਾਡੀ ਗੱਲ ਹੁਣ ਅਗਲੇ ਨੇ ਮੰਨ ਲਈ ਹੈ।
ਕਿਉਂਕਿ ਮੈਂ ਰਾਤੀ ਲੇਟ ਆਇਆ ਸੀਗਾ ਜੀ, ਠੀਕ ਹੈ ਜੀ, ਸਵਾਰੀ ਛੱਡ ਕੇ ਮੈਂ ਚੰਡੀਗੜ੍ਹ ਦਾ ਗੇੜਾ ਸੀਗਾ, ਮੈਂ ਲੇਟ ਨਿਕਲਿਆ, ਮੈਂ ਰਾਈਡ ਚੱਕੀ, ਮੈਂ ਬੇਮੋਲ ਛੱਡੀ ਆ। ਉਧਰ ਮੈਨੂੰ ਰਿਕੁਐਸਟ ਕਰੀ ਉਹਨਾਂ ਨੇ, ਮੈਨੂੰ ਕਹਿੰਦੇ ਵੀ ਇੱਦਾਂ ਦਾ ਕਰਕੇ, ਮੈਂ ਕਿਹਾ ਵੀਰੇ ਮੈਨੂੰ ਨਹੀਂ ਪਤਾ ਸੀਗਾ, ਸੌਰੀ। ਆਪਾਂ ਉਸ ਟਾਈਮ ਹੀ ਬੰਦ ਕਰਕੇ ਰਾਈਡ ਆਪਾਂ ਨਾਲ ਹੀ ਇੱਧਰ ਆ ਗਏ ਜੀ। ਮੈਂ ਉੱਧਰ ਖੜਾ ਸੀਗਾ, ਮੈਂ ਕਿਹਾ ਵੀ ਚੱਲ ਮੈਂ ਇੱਧਰਲੀ ਸਾਈਡ ਜਾ ਕੇ ਖੜਦਾ ਵਾਂ।
ਚਲੋ ਅੱਜ ਅੱਜ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖ ਸਕਦੇ ਹੋ, ਜਿਵੇਂ ਕੱਲ ਗੱਡੀਆਂ ਰੋਕੀਆਂ ਜਾ ਰਹੀਆਂ ਸੀ, ਕੈਬਸ ਰੋਕੀਆਂ ਜਾ ਰਹੀਆਂ ਸੀ, ਅੱਜ ਵੀ ਉਸੇ ਤਰੀਕੇ ਨਾਲ ਰੋਕੀਆਂ ਜਾ ਰਹੀਆਂ ਕਿਉਂਕਿ
ਕਹਿੰਦਾ ਤੀਹ ਰੁਪਏ ਦੇ ਦਿਓ ਮੈਨੂੰ, ਤੀਹ ਰੁਪਏ ਦੇ ਦਿਓ।
ਕਹਿੰਦਾ ਵੀਰੇ ਅਹ, ਦੇਖੋ ਆਪਣੇ ਭਰਾਵਾਂ ਦੀ ਬੜੀ ਗਲਤ ਗੱਲ ਹੋਈ ਭਰਾਵਾਂ ਨਾਲ। ਇਹ ਬੰਦਾ ਪਤਾ ਕੀ ਕਹਿੰਦਾ?
ਸਵਾਰੀ ਨੂੰ ਮਨਾਇਆ।
ਕਹਿੰਦਾ ਮੈਨੂੰ ਤੀਹ ਰੁਪਏ ਦੇ ਦਿਓ, ਮੈਂ ਕੈਨਸਲ ਕਰ ਦਿੰਦਾ ਰਾਈਡ। ਆਹ ਦੇਖ ਲਓ, ਬੰਦਾ ਤੀਹ ਰੁਪਏ ਪਿੱਛੇ, ਆਹ ਬੰਦਾ ਤੀਹ ਰੁਪਏ ਪਿੱਛੇ ਕਹਿ ਰਿਹਾ।
ਕੋਈ ਨਾ ਕਹਿੰਦੇ ਤੁਹਾਡੇ
ਉਹ ਵੀਰੇ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਵੀਰੇ ਸਵਾਰੀ ਬਹਿ ਗਈ, ਉਹ ਉਹਨਾਂ ਦੀ ਮਦਰ ਜਿਹੜੀ ਸੀਗੀ ਨਾ ਉਹ ਸੀਰੀਅਸ ਸੀਗੀ। ਉਹ ਵੀਰੇ ਮੈਂ ਸਵਾਰੀ ਲਾਹ ਆਇਆ ਵਾਂ। ਉਹ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ?
ਆ ਲੈ, ਹੋਰ ਲੈਣਾ।
ਹਾਂਜੀ।
ਚਲੋ ਛੱਡੋ, ਕੋਈ ਨਾ, ਉਹ ਵੀ ਤੁਹਾਡਾ ਭਰਾ ਹੀ ਹੈ, ਕੋਈ
ਉਹ ਵੀਰੇ, ਮੈਂ ਇੱਥੋਂ ਹੀ ਆਇਆ ਵਾ ਜਿੱਥੇ ਖੜੇ ਆ ਸਾਰੇ ਜਣੇ, ਮੈਂ ਉੱਥੋਂ ਹੀ ਆਇਆ ਵਾ।
ਉਹ ਨਹੀਂ, ਇਹੋ ਜਿਹੇ ਭਰਾ ਸਾਨੂੰ ਚਾਹੀਦੇ ਨਹੀਂ।
ਚਾਹੀਦੇ ਨਹੀਂ।
ਨਾ ਨਾ,
ਤੀਹ ਰੁਪਏ ਬੱਟੇ ਬੈਗ ਕੇ
ਨਹੀਂ ਭਾਜੀ ਨਹੀਂ,
ਇਹ
ਦੱਸੋ।
ਤੀਹ ਤੀਹ ਰੁਪਏ ਮੰਗਦੇ।
ਜਿਹੜੇ ਤੀਹ ਰੁਪਏ ਮੰਗਣ, ਪੰਜਾਬੀ ਦਾ ਉਹ ਆ ਕਿ ਜਾਨ ਦੇ ਦਿੰਦੇ ਨੇ।
ਇੱਕ ਜਾਨ ਤੋਂ ਤੀਹ ਰੁਪਏ ਜ਼ਿਆਦਾ ਹੋ ਗਏ। ਤੀਹ ਰੁਪਏ
ਇਹ ਰਾਈਟ ਪਿੱਛੇ ਤੀਹ ਰੁਪਏ ਮੰਗਦਾ, ਉਹ ਫਿੱਟ ਲਾਹਨਤ ਇਹੋ ਜਿਹੇ ਪੰਜਾਬੀ ਤੇ।
ਇੱਕ ਜਾਨ ਚਲੀ ਗਈ, ਤੀਹ ਰੁਪਏ ਜ਼ਿਆਦਾ ਹੋ ਗਏ।
ਆ ਲੈ।
ਉਹ ਵੀਰੇ ਸਵੇਰ ਦਾ ਵਾ, ਆਹ ਦੇਖ ਲੈ, ਆਹ ਦੇਖ ਮੈਂ ਕਿੰਨ
ਤੇ ਅਸੀਂ ਨਹੀਂ ਸਵੇ- ਵੀਰੇ ਸਵੇਰ ਦੇ ਇੱਥੇ ਖੜੇ ਇਹ ਕੀ ਕਰ ਰਿਹਾ ਪਤਾ ਨਹੀਂ।
ਉਹ ਜਦੋਂ ਪਤਾ ਲੱਗੂਗਾ ਬਾਈ ਤਾਂ ਹੀ ਆ ਨਾ।
ਇਹ ਗਾ- ਇਹ ਗੱਲ ਗਲਤ ਆ ਵੀਰੇ, ਹੱਥ ਜੋੜ ਕੇ। ਨੌ ਸੌ ਦਾ ਤੂੰ ਉਹ ਤੇ ਕੰਮ ਕਰੀ ਫਿਰਦਾ, ਠੀਕ ਆ
ਉਹ ਬਾਈ ਆ ਦੇਖ ਤਾਂ ਲੈ ਕਦੋਂ ਸ- ਸਵਾਰੀ ਛੱਡੀ ਆ।
ਯਾਰ? ਕਦੋਂ ਦਾ ਕੀ ਮਤਲਬ?
ਆ ਦੂਜੀ ਰਾਈਡ ਦੇਖ ਲੈ ਲੈ।
ਅੱਜ ਦੀ ਡੇਟ 'ਚ ਆ ਨਾ, ਅੱਜ ਦੀ ਡੇਟ ਤੇ ਆ ਨਾ।
ਓਏ ਅੱਜ ਦੀ ਡੇਟ ਦੀ ਬਾਈ ਜੇ ਮੈਨੂੰ ਪਤਾ ਹੋਊਗਾ, ਮੇਰੀ ਗੱਲ ਸੁਣੋ, ਜੇ ਸਟ੍ਰਾਈਕ ਦਾ ਪਤਾ ਹੋਊਗਾ ਕਿਸੇ ਨੂੰ ਤਾਂ ਹੀ ਆ ਨਾ।
ਆਹ ਦੇਖ, ਮੈਂ ਤੈਨੂੰ ਜੀ ਆ ਮੇਰੀ ਦੇਖ ਤੂੰ ਮੇਰੀ, ਆ ਦਿਖਾਇਓ ਭਾਜੀ ਮਾੜਾ ਕੈਮਰਾਮੈਨ ਨੂੰ। ਆ ਮੇਰੀ ਦੇ ਆ ਵੀਰ, ਵੀਰੇ ਮੇਰੀ ਦੇਖ ਮੇਰੀ, ਵੀਰੇ ਇੱਧਰ ਦੇਖ,
ਉਹ ਵੀਰੇ ਨਹੀਂ ਪਤਾ ਹੈਗਾ ਯਾਰ ਮੈਨੂੰ, ਫੇਰ ਉਹੀ ਗੱਲਾਂ ਕਰਦੇ ਹੋ ਤੁਸੀਂ। ਮੈਨੂੰ ਲਾਸਟ ਰਾਈਡ ਤੇ ਇਹਨਾਂ ਨੇ ਬ- ਟੋਕਿਆ ਵਾ। ਕਿੰਨੇ ਵਜੇ ਰੋਕਿਆ?
ਆ ਭਾਜੀ ਦਿਖਾਇਓ, ਆ ਦੇਖਿਓ ਇੱਧਰ ਵੀਰ, ਓ ਵੀਰ ਇੱਕ ਮਿੰਟ, ਇੱਕ ਮਿੰਟ ਭਾਜੀ, ਆ ਮੇਰੀ ਦੇਖ, ਮੇਰੀ ਜ਼ੀਰੋ ਜ਼ੀਰੋ ਸ਼ੋ ਕਰਦੀ ਹੈ ਨਾ।
ਕਿੰਨੇ ਵਜੇ ਰੋਕਿਆ ਸੀਗਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਵੀਰੇ ਮੈਨੂੰ ਸਟ੍ਰਾਈਕ ਦਾ ਨਹੀਂ ਸੀ ਪਤਾ ਯਾਰ ਬਾਈ।
ਤੂੰ ਨੌ ਸੌ ਅਠਾਈ ਤੂੰ ਨੌ ਸੌ ਅਠਾਈ ਰੁਪਏ ਦਾ ਕੰਮ ਕਰਕੇ ਕਹਿ ਰਿਹਾ ਹਜੇ ਮੈਨੂੰ ਪਤਾ ਨਹੀਂ।
ਆ ਲਾਸਟ ਵਾਲੀ ਰਾਈਡ ਦੇਖ ਲੈ।
ਜੇ ਕੱਲ ਨੂੰ ਕਿਸੇ ਨੇ ਆਪਣੇ
ਉਹ ਵੀਰੇ ਲਾਸਟ ਰਾਈਡ ਦੋ ਸੌ ਇਕੱਤੀ ਦੀ ਲਾਸਟ ਰਾਈਡ ਜਿਹੜੀ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਵਾਂ ਵੀ ਮੈਂ ਛੱਡਣ ਚੱਲਾਂ ਵਾਂ।
ਨਹੀਂ, ਨੌ ਸੌ ਅਠਾਈ ਰੁਪਏ ਦਾ ਕੰਮ ਤੂੰ ਇੱਕ ਆਈਡੀ ਤੇ ਕਰੇ ਫਿਰਦਾ, ਤੇਰੀਆਂ ਤਿੰਨ ਚਾਰ ਹੋਰ ਬਣੀਆਂ ਹੋਣੀਆਂ।
ਉਹ ਵੀਰੇ ਸਾਰੀਆਂ ਆਈਡੀਆਂ ਦੇਖ ਲੈ ਲੈ।
ਇੱਕ ਨਹੀਂ, ਜੇ ਕੱਲ ਨੂੰ ਵੀਰੇ, ਜੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜੇ ਕੱਲ ਨੂੰ ਜੇ ਕੱਲ ਨੂੰ ਜੇ ਕੱਲ ਨੂੰ ਨਹੀਂ, ਕੱਲ ਨੂੰ ਜੇ ਕੁਝ ਤੁਹਾਡੇ ਨਾਲ ਇਦਾਂ ਦਾ ਹੁੰਦਾ, ਕੌਣ ਖੜੂਗਾ ਤੁਹਾਡੇ ਨਾਲ?
ਹੈਂ, ਨਹੀਂ ਵੀਰੇ ਤੂੰ ਸਾਰੀਆਂ ਆਈਡੀਆਂ ਦੇਖ ਲੈ ਵੀ ਕਿੰਨਾ ਕੁ ਕੰਮ ਕੀਤਾ ਹੋਇਆ ਮੇਰਾ। ਆਹ ਦੇਖ ਲੈ, ਆਹ ਕਿੰਨੀ ਅਰਨਿੰਗ ਆ ਵੀਰੇ, ਕਿੰਨੀ ਅਰਨਿੰਗ ਕਿੰਨੀ ਹੈ। ਉਸ ਤੋਂ ਬਾਅਦ ਆਹ ਅਰਨਿੰਗ ਦੇਖ ਲੈ ਵੀਰੇ।
ਨਹੀਂ ਵੀਰੇ, ਕੌਣ ਖੜੂਗਾ ਤੁਹਾਡੇ ਨਾਲ ਜੇ ਕੱਲ ਨੂੰ ਇਦਾਂ ਦਾ ਕੁਝ ਹੁੰਦਾ?
ਵੀਰੇ ਤੂੰ ਮੈਨੂੰ ਕਿੰਨੇ ਵਜੇ ਉੱਥੇ ਰੋਕਿਆ ਵਾ?
ਨਹੀਂ, ਪਹਿਲਾਂ ਮੇਰੀ ਮੇ- ਇੱਕ ਮਿੰਟ ਵੀਰੇ, ਇੱਕ ਮਿੰਟ, ਮੇਰੀ ਗੱਲ ਦਾ ਪਹਿਲਾਂ ਮੇਰੀ ਗੱਲ ਦਾ ਵੀਰੇ ਜਵਾਬ ਦੇਈ।
ਮੈਂ ਵੀਰੇ ਇਹੀ ਕਹਿਣਾ ਵੀ ਲਾਸਟ ਹੁਣ ਬਹਿ ਗਈ ਆ।
ਕੱਲ ਨੂੰ ਜੇ ਤੁਹਾਡੇ ਨਾਲ ਇਦਾਂ ਦਾ ਕੁਝ ਕਾਂਡ ਹੁੰਦਾ, ਕੇਸ ਹੁੰਦਾ, ਫਿਰ ਕੀ ਕੋਈ ਤੁਹਾਡੇ ਨਾਲ ਟੈਕਸੀ ਵਾਲਾ ਖੜੂਗਾ?
ਹਾਂਜੀ ਹਾਂਜੀ। ਉਹ ਵੀਰੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਨਾ ਰਾਤ ਨੂੰ ਚਲਾਉਂਦਾ ਨਹੀਂ ਟੈਕਸੀ।
ਅਸੀਂ ਜਿਹੜੇ ਆ, ਸਾਡੇ ਵੀ ਬੱਚੇ ਆ, ਸਾਡੀਆਂ ਵੀ ਕਿਸ਼ਤਾਂ ਜਾਂਦੀਆਂ, ਅਸੀਂ ਵੀ ਖੜੇ ਆ, ਤੁਹਾਡੇ ਵਰਗੇ ਹੀ ਅਸੀਂ ਆ।
ਸੁਣੋ ਮੇਰੀ ਗੱਲ ਤਾਂ ਸੁਣ ਲਓ ਵੀਰੇ। ਉਹ ਵੀਰੇ ਮੇਰੀ ਵੀ ਗੱਲ ਸੁਣ ਲਓ, ਮੈਂ ਤੁਹਾਡੀ ਸੁਣ ਲਈ ਹੈ ਸਾਰੀ, ਠੀਕ ਆ।
ਹਾਂ ਹਾਂ
ਮੈਂ ਸ਼ਾਮ ਨੂੰ ਕੰਮ ਕਰਦਾ ਨਹੀਂ ਹੈਗਾ, ਕੱਲ ਨੂੰ ਮੈਂ ਤਿੰਨ ਵਜੇ ਤੱਕ ਕੀਤਾ, ਹੁਣ ਸਟ੍ਰਾਈਕ ਹੋਈ ਆ, ਮੈਨੂੰ ਨਹੀਂ ਪਤਾ ਹੈਗਾ, ਠੀਕ ਆ।
ਹਾਂ
ਜਿਹੜੇ ਰਸਤੇ ਮੈਂ ਗਿਆ ਵਾਂ ਮੈਨੂੰ ਸਟ੍ਰਾਈਕ ਤੇ ਨਹੀਂ ਮਿਲੇ ਬੰਦੇ। ਲਾਸਟ ਤੇ ਜਦੋਂ ਇਹਨਾਂ ਨੇ ਰੋਕਿਆ,
ਵੀਰੇ, ਆ ਜਿਹੜੇ ਗ- ਗੱਡੀਆਂ ਵਾਲੇ ਆ ਨਾ, ਜਿਹੜੇ ਜਿਹੜੇ ਗੱਡੀਆਂ ਵਾਲੇ
ਉਹ ਵੀਰੇ ਲਾਸਟ ਤੁਸੀਂ ਮੈਨੂੰ ਕਿੰਨੇ ਵਜੇ ਰੋਕਿਆ ਵਾ?
ਸਾਢੇ ਗਿਆਰਾਂ ਵਜੇ ਰੋਕੇ।
ਸਾਢੇ ਗਿਆਰਾਂ ਵਜੇ ਰੋਕਿਆ ਮੈਂ।
ਤੁਸੀਂ ਕੀ ਕਿਹਾ ਸੀ? ਮੈਨੂੰ ਲਾਸਟ ਰਾਈਡ ਲਾ ਲੈਣ ਦਿਓ, ਮੈਂ ਆਈਡੀਆ ਬੰਦ ਕਰ ਦੂੰਗਾ।
ਓਏ ਆਹ ਦੇਖੋ ਲਾਸਟ ਰਾਈਡ ਕਿੰਨੇ ਵਜੇ ਮੈਂ ਡ੍ਰੌਪ ਕੀਤੀ ਹੈ, ਆਹ ਦੇਖੋ ਬਾਰਾਂ ਵਜੇ।
ਤੇ ਤੁਸੀਂ ਹਜੇ ਤੱਕ ਬੰਦ ਨਹੀਂ ਕੀਤੀ।
ਆ ਨੀਚੇ ਕਰਿਓ।
ਉਹ ਵੀਰੇ ਆਹ ਦੇਖ ਲਓ, ਬਾਰਾਂ ਵਜੇ ਲਾਸਟ ਰਾਈਡ ਡ੍ਰੌਪ ਕਰਕੇ ਉਸ ਤੋਂ ਬਾਅਦ ਮੈਂ ਫਿਰੋਜ਼ਪੁਰ ਰੋਡ ਵੇਵ ਦੇ ਸਾਹਮਣੇ ਬੰਦੇ ਫੜੇ ਆ, ਚਾਹੇ ਉਹਨਾਂ ਨੂੰ ਚੱਲ ਕੇ ਮੈਂ ਪੁੱਛਵਾ ਦਿੰਨਾ ਵਾ। ਉੱਥੇ ਹੀ ਖੜਾ ਸੀ ਮੈਂ ਘੰਟਾ ਡੇਢ ਘੰਟਾ।
ਹੁਣ ਗੱਲ ਆਪਾਂ ਗੱਲ ਖਤਮ
ਪਰ ਵੀਰੇ ਇਦਾਂ ਨਾ
ਹੁਣ ਉਹਨਾਂ ਨਾਲ ਗੱਲ ਕਰਕੇ ਮੈਂ ਘਰੇ ਚੱਲਾਂ
ਕਰੀਏ, ਜੋ ਜੋ ਉਹਨਾਂ ਦੀ ਗੱਲ।
ਉਹਨਾਂ ਪਤਾ ਕੀ ਹੈ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ, ਜਿੰਨੇ ਅਗਰ ਆ ਕਿੰਨਾ ਵਧੀਆ ਪੌਸ਼ ਏਰੀਆ ਨਾ, ਇਹਦੇ ਵਿੱਚੋਂ ਮੈਨੂੰ ਮੇਰੀ ਗੱਲ ਸੁਣ ਲੈ ਇੱਕ ਮਿੰਟ, ਤੇਰੀ ਗੱਲ ਵੀ ਬਾਅਦ ਚ ਸੁਣੀ ਜਾਊਗੀ, ਕੈਮਰਾ ਵੀ ਚੱਲ ਰਿਹਾ, ਠੀਕ ਆ।
ਵਾਂ। ਵੀਰੇ ਮੈਂ ਸਮਝ ਗਿਆ ਸਾਰੀ ਗੱਲ। ਹਾਂਜੀ ਬਿਲਕੁਲ।
ਜਿਹੜੇ ਆ ਗੱਡੀਆਂ ਇੱਥੇ ਚਲਾਉਂਦੇ ਆ, ਸਰਾਭਾ ਨਗਰ ਹੋ ਗਿਆ, ਅਗਰ ਨਗਰ ਹੋ ਗਿਆ, A block, B block, Rajguru Nagar, private ਗੱਡੀਆਂ ਚਲਾਉਂਦੇ ਆ ਨਾ ਘੱਟੋ ਘੱਟ, ਹਾਂ ਪ੍ਰਾਈਵੇਟ ਕੋਠੀਆਂ ਦੇ ਵਿੱਚ ਚਲਾਉਂਦੇ ਆ, ਉਹ ਬੰਦਿਆਂ ਦਾ ਫੋਨ ਤੱਕ ਆ ਗਿਆ ਸਾਨੂੰ ਕਿ ਭਾਜੀ ਬਾਈ ਦਾ ਕੀ ਬਣਿਆ, ਤੁਸੀਂ ਅੱਜ ਸਟ੍ਰਾਈਕ ਕੀਤੀ ਹੈ।
ਪ੍ਰਾਈਵੇਟ ਨੰਬਰ ਵਾਲੇ, ਹਾਂ ਹਾਂ। ਉਹ ਵੀਰੇ ਸਾਨੂੰ, ਉਹ ਵੀਰੇ ਮੇਰਾ ਮੇਰੀ ਗੱਲ ਸੁਣੋ, ਤੁਹਾਡੇ ਕੋਲ ਗਰੁੱਪ ਚੱਲਦੇ ਆ ਨਾ, ਗਰੁੱਪ ਚੱਲਦੇ ਆ ਨਾ ਤੁਹਾਡੇ ਕੋਲ, ਕਿਸੇ ਗਰੁੱਪ 'ਚ ਮੇਰਾ ਨੰਬਰ ਦਿਖਾ ਦਿਓ।
ਯਾਰ ਤੁਸੀਂ ਲੋਕ ਕਿੱਦਾਂ ਕਹਿ ਰਹੇ ਹੋ ਕਿ ਮੈਨੂੰ ਪਤਾ ਹੀ ਨਹੀਂ? ਛੇ ਤੋਂ ਛੇ। ਹਾਂ,
ਆ WhatsApp ਦੇਖ ਲਓ।
ਤੁਸੀਂ ਕੱਲ ਆਏ ਸੀ ਇੱਥੇ?
ਨਹੀਂ ਸੀਗਾ, ਨਹੀਂ ਸੀਗਾ।
ਤੁਸੀਂ ਕੱਲ ਆਏ ਸੀ? ਕੱਲ ਕੱਲਾ ਕੱਲਾ ਬੰਦਾ ਗਰੁੱਪ ਦੇ ਵਿੱਚ ਨੰਬਰ ਪਵਾ ਕੇ ਗਿਆ ਵੀਰੇ।
ਉਹ ਵੀਰੇ ਮੈਂ ਤਿੰਨ, ਮੈਂ ਤੁਹਾਨੂੰ ਕਿਹਾ ਵੀ ਤਿੰਨ ਵਜੇ ਮੈਂ
ਤੁਸੀਂ ਸਾਈਡ ਤੇ ਲਵਾ ਲਓ, ਮੈਂ ਕਹਿੰਦਾ ਸਾਈਡ ਤੇ ਲਾ ਲਓ, ਤੁਸੀਂ ਆਪਸ 'ਚ ਆਰਾਮ ਨਾਲ ਗੱਲ ਕਰ ਲਓ, ਕੋਈ ਨਾ।
ਤੇ ਆਹ ਦੇਖ ਸਕਦੇ ਹੋ ਤਸਵੀਰਾਂ, ਹੋਰ ਵੀ ਕੈਬਸ ਜਿਹੜੀਆਂ ਨੇ ਅੱਜ ਲੁਧਿਆਣੇ ਦੇ ਵਿੱਚ ਰੋਕੀਆਂ ਜਾ ਰਹੀਆਂ। ਤਾਂ ਜਾਣਕਾਰੀ ਹੈ, ਜਿਵੇਂ ਕੱਲ ਵੀ ਅਸੀਂ ਸਾਂਝੀ ਕੀਤੀ ਸੀ, ਅੱਜ ਵੀ ਕਰ ਰਹੇ ਹਾਂ। ਤਾਂ ਕਿਸ ਹਿਸਾਬ ਨਾਲ ਉਹ ਸਾਰਾ ਕੁਝ ਹੁੰਦਾ ਪਰਿਵਾਰ ਦੇ ਹੱਥ।
ਹਰਿਆਣੇ ਤੋਂ ਆ ਕੇ ਇੱਥੇ ਲੋਕਲ ਗੱਡੀਆਂ ਚਲਾ ਰਿਹਾ ਬੰਦਾ, ਇਹ ਲੋਕਲ ਰਾਈਡ ਚਲਾਉਂਦਾ ਪਿਆ ਇਹ।
ਕੀ ਗੱਲ ਵੀ ਪੰਜਾਬ ਵਾਲੀਆਂ ਲੁਧਿਆਣੇ ਦੀਆਂ ਸਾਡੇ ਕੋਲ ਗੱਡੀਆਂ ਹੈ ਨਹੀਂ ਜੀ? ਆਹ ਗੱਡੀਆਂ ਖੜੀਆਂ ਨੇ ਇੱਥੇ, ਪ੍ਰਾਈਵੇਟ ਨੰਬਰ ਇੱਕ, ਹਰਿਆਣਾ ਨੰਬਰ ਇੱਕ, ਹੋਰ ਆਸੇ-ਪਾਸੇ ਦੇ ਨੰਬਰ, ਇਹੀ ਕੰਮ ਕਰ ਰਹੇ ਨੇ। ਤਾਂ ਅਸੀਂ ਡਰਾਈਵਰ ਨਹੀਂ ਹੈ, ਸਾਡੇ ਬੱਚੇ ਨਹੀਂ ਹੈ? ਉਹੋ ਜਿਹਾ ਉਹੋ ਜਿਹਾ ਸਾਡਾ ਪ੍ਰਸ਼ਾਸਨ ਹੈ ਜਿਹੜਾ ਇਹ ਨਹੀਂ ਪੁੱਛਦਾ ਕਿ ਤੁਸੀਂ ਕੀ ਕਰ ਰਹੇ ਹੋ ਇੱਥੇ।
ਅੱਛਾ, ਬੰਦਾ ਇਹ ਲੋਕਲ ਆ?
ਬੰਦਾ ਹਰਿਆਣੇ ਤੋਂ ਆਇਆ ਜੀ, ਬਸ ਇੱਥੇ ਆਈਡੀ ਔਨ ਕਰ ਲਈ, ਕੰਮ ਕਰ ਰਿਹਾ, ਲੋਕਲ ਕੰਮ ਕਰ ਰਿਹਾ,
ਸਵਾਰੀ ਲੈ ਕੇ ਆਏ, ਇੱਥੇ ਲੋਕਲ ਚਲਾ ਰਿਹਾ।
ਅੱਛਾ, ਹਰਿਆਣੇ ਤੋਂ ਆ ਕੇ ਇੱਥੇ ਲੋਕਲ ਕੰਮ ਕਰ ਰਹੇ।
ਮਤਲਬ ਉੱਥੋਂ ਸਵਾਰੀ ਚੱਕੀ, ਇੱਥੇ ਡ੍ਰੌਪ ਕੀਤੀ, ਕਹਿੰਦੇ ਚਲੋ ਲੋਕਲ ਚਲਾ ਲੈਂਦੇ, ਹੁਣ ਲੋਕਲ ਚਲਾ ਰਹੇ ਆ।
ਇੱਥੇ ਲੋਕਲ ਕੰਮ ਕਰ ਲੈਂਦੇ।
ਉਹ ਪੀਲੀ ਪਲੇਟ ਉਹ ਸਾਹਮਣੇ ਦੇਖੋ ਲਾਈਟਾਂ ਤੇ, ਭੱਜ ਲਓ ਉੱਥੇ ਲਾਈਟਾਂ ਤੇ ਭੱਜ ਲਓ ਸਾਰੇ।
ਆਹ ਦੇਖੋ ਜੀ, ਇਹ ਕੈਬ ਡਰਾਈਵਰ ਜਿਹੜੇ ਨੇ, ਇਹ ਉਹ ਗੱਡੀ ਖੜੀ ਆ, ਉਹਨੂੰ ਰੋਕਣ ਜਾ ਰਹੇ ਆ। ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਜਾਓ ਤਸਵੀਰਾਂ ਦਿਖਾਓ ਆ ਵੀ ਕਿਸ ਹਿਸਾਬ ਨਾਲ, ਕਿਉਂਕਿ ਇਹਨਾਂ ਨੇ ਪਹਿਲਾਂ ਜਿਹੜਾ ਐਲਾਨ ਕਰ ਦਿੱਤਾ ਸੀ, ਕੱਲ ਵੀ ਅਸੀਂ ਖਬਰ ਕੀਤੀ ਸੀਗੀ ਵੀ ਰੋਸ ਦੇ ਵਜੋਂ ਜਿਹੜਾ ਹੈ ਇਹ ਬੰਦ ਰੱਖੀਆਂ ਜਾਣਗੀਆਂ ਕੈਬਸ। ਤੇ ਲੁਧਿਆਣਾ ਦੇ ਵਿੱਚ ਕੈਬ ਡਰਾਈਵਰ ਦਾ ਕਤਲ ਹੁੰਦਾ ਜ਼ਰੂਰ, ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਂਦਾ, ਪ੍ਰਸ਼ਾਸਨ ਜਿਹੜਾ ਹੈ ਉਹ ਫੜ ਲੈਂਦਾ ਕਾਤਲਾਂ ਨੂੰ। ਤੇ ਕਿਤੇ ਨਾ ਕਿਤੇ ਇਹ ਰੋਸ ਦੇ ਵਜੋਂ ਜਿਹੜੇ ਇਹ ਆਪਣੀ ਕੈਬਸ ਜਿਹੜੀਆਂ ਨੇ ਉਹ ਬੰਦ ਕਰ ਰਹੇ ਨੇ। ਤੇ ਕੈਬ ਨੂੰ ਜਿਹੜਾ ਹੈ ਹੁਣ ਇਹਨੂੰ ਵੀ ਬੰਦ ਕੀਤਾ ਗਿਆ।
ਲੋਕਲ ਕੰਮ ਕਰ ਰਹੇ ਹੋ? ਲੋਕਲ ਕੰਮ ਕਰ ਰਹੇ ਹੋ ਇੱਥੇ?
ਲੈ ਕੇ ਆਂਦੀ ਯਾਰ, ਵੇਚਣ ਵਾਸਤੇ, ਵੇਚਣ ਵਾਸਤੇ ਲੈ ਕੇ ਆਂਦੀ ਬਈ ਯਾਰ।
ਹੈ ਕਿੱਥੋਂ
ਇਹ ਦਿੱਲੀੋਂ ਲੈ ਕੇ ਆਂਦੀ, ਫਿਰ ਤੈਨੂੰ ਤਾਰ ਕੇ ਉਹਨੇ ਗਾਂਹ ਚੱਲਿਆ ਵੀਰੇ ਯਾਰ, ਮੋਗੇ ਚੱਲਿਆ।
ਕੰਮ ਕਰ ਕੰਮ ਕਰ ਰਹੇ ਹੋ ਨਾ?
ਹਾਂਜੀ ਹਾਂਜੀ, ਕੰਮ
ਨਹੀਂ, ਤੁਸੀਂ ਲੋਕਲ ਹੋ ਕਿ ਬਾਹਰ ਦੇ ਹੋ?
ਨਹੀਂ ਨਹੀਂ, ਬਾਗੇ ਬਣ ਤੋਂ ਬਈ, ਬਾਗੇ ਬਣ ਤੋਂ ਬਈ।
ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ। ਵਧੀਆ ਦੇ ਸਤਿ ਸ਼੍ਰੀ ਅਕਾਲ। ਤਾਂ ਹੁਣ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਲਗਾਤਾਰ ਇਹ ਤਸਵੀਰਾਂ ਦਿਖਾਉਣ ਦਾ ਕਾਰਨ ਇਹ ਹੈ ਵੀ ਕੈਬ ਡਰਾਈਵਰਸ ਤੱਕ ਇਹ ਤਸਵੀਰਾਂ ਜਿਹੜੀਆਂ ਨੇ ਉਹ ਉਹ ਦੇਖ ਸਕਦੇ ਹੋ। ਹੋਰ ਹੋਰ ਕੈਬਸ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ, ਕਿਉਂਕਿ ਇਹਨਾਂ ਦਾ ਕਹਿਣਾ ਵੀ ਅਸੀਂ ਸਾਡੀ ਯੂਨੀਅਨ ਆ। ਤੇ ਕੈਮਰਾ ਅਮਿਤ ਜੀ, ਤਸਵੀਰ ਮਾੜਾ ਜਿਹਾ ਨਜ਼ਦੀਕ ਤੋਂ ਦਿਖਾਓ। ਤੇ ਆਹ ਦੇਖ ਸਕਦੇ ਹੋ ਕੈਬ ਜਿਹੜੀ ਆ ਰੋਕੀ ਜਾ ਰਹੀ ਆ, ਸਵਾਰੀ ਵੀ ਵਿੱਚ ਕਿਹਾ ਜਾ ਰਿਹਾ ਮੌਜੂਦ ਹੈ। ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਖੜੇ ਆ, ਉੱਥੇ ਵੀ ਚੱਲ ਜਾਓ। ਉਹ ਸਾਹਮਣੇ ਕਵਰ, ਉਹ ਰੱਖੋ, ਸਾਹਮਣੇ ਖੜੇ ਕਵਰ ਕਰ ਰਿਹਾ, ਉੱਥੇ ਵੀ ਮਾੜੀ ਜਿਹੀ ਲੈ ਲਓ। ਸਵਾਰੀ ਲਾ ਦਿਓ ਬਾਈ ਉਹਨਾਂ ਦੀ।
ਕੈਂਸਲ ਕਰਕੇ ਉੱਧਰ ਆ ਜਾਓ ਜੀ।
ਉਹ ਰੱਖੋ, ਉੱਥੇ ਵੀ ਕੈਮਰਾ ਲਾਓ ਜੀ, ਉਹ ਰੱਖੋ ਸਾਹਮਣੇ। ਇੱਕ ਉਹ ਹੋਰ ਆ ਰਹੀ ਆ ਵੀਰੇ, ਵੈਗਨਾਰ ਆ ਰਹੀ ਆ। ਆ ਬਾਈ ਸਾਈਡ ਤੇ ਲੈ ਲਾ, ਇੱਧਰ ਆ ਜਾ ਸਾਈਡ ਤੇ।
ਇਹ ਕੀ ਮੈਸੇਜ ਨਹੀਂ ਪਹੁੰਚ ਪਾ ਰਹੇ ਇਹਨਾਂ ਦਾ, ਕੀ ਗੱਲ ਕੀ ਆ?
ਇਹਨਾਂ ਕੋਲ ਮੈਸੇਜ ਨਹੀਂ ਪਹੁੰਚਿਆ ਹੋਣਾ ਭਾਜੀ, ਇਹ ਨਵੇਂ ਬੰਦੇ ਆਏ ਆ ਕਈ। ਉਹ ਖੜੇ ਆ, ਰੱਖੋ ਕਿੰਨੇ, ਉੱਥੇ ਵੀ ਰੋਕ ਰਹੇ ਆ, ਉਹ ਰੱਖੋ, ਉਹ ਰੱਖੋ, ਆਰਟੀਆਂ ਰੋਕੀ, ਉਹ ਰੱਖੋ ਪਿੱਛੇ, ਉੱਥੇ ਵੀ ਰੋਕ ਰਹੇ ਆ।
ਉਹ ਪਿੱਛੇ ਤਾਂ ਇਹ ਤਸਵੀਰ ਦਿਖਾਉਣ ਦਾ ਕਾਰਨ ਇਹ ਤਸਵੀਰ ਦਿਖਾਉਣ ਦਾ ਕਾਰਨ ਇਹ ਹੈ ਵੀ ਜੇ ਕੈਬ ਡਰਾਈਵਰਸ ਤੱਕ ਵੀ ਸਾਡੀ ਇਹ ਵੀਡੀਓ ਪਹੁੰਚਦੀ ਹੈ ਤਾਂ ਇਹ ਵੀਡੀਓ ਜਿਹੜੀ ਆ, ਸ਼ਾਇਦ ਤੁਸੀਂ ਇਹਨਾਂ ਦੇ ਗਰੁੱਪ ਵਿੱਚ ਐਡ ਹੋਵੋਗੇ ਜਾਂ ਨਹੀਂ ਹੋਵੋਗੇ, ਤਾਂ ਤੁਹਾਡੇ ਤੱਕ ਇਹ ਜਾਣਕਾਰੀ ਜਿਹੜੀ ਆ ਉਹ ਜ਼ਰੂਰ ਪਹੁੰਚ ਜਾਵੇ। ਸਾਡਾ ਮੇਨ ਮੋਟਿਵ ਹੀ ਇਹੀ ਆ ਵੀ ਇਹਨਾਂ ਨੇ ਜਿਹੜਾ ਰੋਸ ਵਜੋਂ ਕੈਬਸ ਜਿਹੜੀਆਂ ਨੇ ਬੰਦ ਕੀਤੀਆਂ ਸੀ, ਤਾਂ ਅੱਗੇ ਜਾ ਕੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਮੈਂ ਤੁਹਾਨੂੰ। ਤੇ ਹੁਣ ਦੇਖ ਸਕਦੇ ਹੋ ਹੋਰ ਗੱਡੀਆਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਕੈਬਸ ਨੂੰ, ਕਿਉਂਕਿ ਇਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਇੱਕ ਭਰਾ ਸੀਗਾ ਕੈਬ ਡਰਾਈਵਰ, ਉਸ ਦੀ ਮੌਤ ਹੁੰਦੀ ਆ, ਉਸ ਦਾ ਕਤਲ ਕੀਤਾ ਜਾਂਦਾ, ਉਸ ਦੇ ਰੋਸ ਵਜੋਂ ਅਸੀਂ ਇਹ ਸਭ ਕੁਝ ਕਰਾਂਗੇ ਕਿ ਮਾੜਾ ਜਿਹਾ ਕੰਨ ਹੋ ਜਾਣ, ਕਿਉਂਕਿ ਇਹ ਅਸਲ ਦੇ ਵਿੱਚ ਜ਼ਰੂਰ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ, ਪਰ ਇਹ ਲਗਾਤਾਰ ਆਪਣੀ ਸੇਫਟੀ ਦੀ ਜਿਹੜੀ ਆ ਉਹ ਮੰਗ ਕਰਦੇ ਨੇ। ਇਹ ਕਹਿੰਦੇ ਨੇ ਵੀ ਸਾਡੀ ਸੇਫਟੀ ਕਿੱਥੇ ਆ, ਅਸੀਂ ਰਾਤ ਸਵੇਰ ਜਿਹੜਾ ਜਾਣਾ ਹੁੰਦਾ, ਪਰ ਸਾਡੀ ਸੇਫਟੀ ਦਾ ਖਿਆਲ ਜਿਹੜਾ ਕੌਣ ਰੱਖੇਗਾ? ਵੀ ਜ਼ਰੂਰ ਕੀ ਹੋ ਗਿਆ,
ਲਓ, ਬੰਦ ਕਰਤੀ, ਖੁਸ਼।
ਸਤਿ ਸ਼੍ਰੀ ਅਕਾਲ ਭਾਈ। ਸਾਰੀਆਂ ਗੱਡੀਆਂ ਅੱਜ ਬੰਦ ਕਰਾ ਰਹੇ ਆ, ਜਿੰਨੀਆਂ ਵੀ ਲੋਕਲ
ਕੋਈ ਤੁਹਾਨੂੰ
ਲਓ
ਜਾਂਦੀਆਂ।
ਪਤਾ ਨਹੀਂ ਸੀਗਾ?
ਵੀਰੇ, ਮੈਂ ਚੰਡੀਗੜ੍ਹ ਚਲਾਉਣਾ ਨਾ ਵੱਡੇ ਬਾਈ।
ਚਲੋ ਕੋਈ ਨਾ ਕੋਈ ਨਾ, ਚਲੋ ਬਹੁਤ ਵਧੀਆ, ਬਹੁਤ ਵਧੀਆ।
ਮੈਂ ਬਾਹਰ ਕੈਂਸਲ ਕਰਤੀ ਬਾਈ, ਕੈਂਸਲ ਕਰਤੀ। ਉਹ ਤੁਹਾਡੇ ਨਾਲ ਖੜੇ ਆ, ਗੱਡੀ ਮੈਂ ਸਾਈਡ ਤੇ ਲਾ, ਤੁਹਾਡੇ ਨਾਲ ਖੜਾ।
ਗੱਡੀ ਸਾਈਡ ਤੇ ਲਾ,
ਹੋਰ ਦੱਸੋ।
ਬਸ ਠੀਕ ਆ।
ਆਓ ਚਲੋ, ਉਹਨਾਂ ਨੂੰ ਨਹੀਂ ਪਤਾ ਹੋਣਾ।
ਨਹੀਂ ਵੀਰੇ, ਅਜੇ ਉਹਦੇ ਕਰਕੇ ਮੁੰਡੇ ਦਾ ਸੰਸਕਾਰ ਆ ਜਿਹਦੀ ਡੈਥ ਹੋਈ ਸੀ, ਉਹਦੇ ਕਰਕੇ ਆਪਾਂ ਸਾਰੀਆਂ ਗੱਡੀਆਂ ਬੰਦ ਕਰਾ ਰਹੇ ਹਾਂ ਟੋਟਲ ਜਿੰਨੀਆਂ ਵੀ ਹੈਗੀਆਂ, ਸਾਰੀਆਂ ਗੱਡੀਆਂ ਬੰਦ ਕਰਾ ਕੇ ਆਪਾਂ ਸਾਈਡ ਤੇ ਲਵਾ ਰਹੇ ਹਾਂ। ਬਸ ਉਹ ਭਰਾ ਨੂੰ ਸ਼ਰਧਾਂਜਲੀ ਹੋਈ ਇੱਕ ਤਰ੍ਹਾਂ ਦੀ।
ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ। ਸੋ ਜਿਵੇਂ ਕਿ ਮੈਂ ਕਿਹਾ ਵੀ ਅੱਜ ਵੀ ਲੁਧਿਆਣੇ ਦੇ ਵਿੱਚ ਉਸੇ ਤਰੀਕੇ ਨਾਲ ਕੈਬਸ ਜਿਹੜੀਆਂ ਰੋਕਿਆ ਜਾ ਰਹੀਆਂ, ਤਾਂ ਇਹ ਨਾ ਸੋਚਿਓ ਵੀ ਅੱਜ ਕੈਬਸ ਚੱਲ ਸਕਦੀਆਂ ਨੇ। ਵੈਸੇ ਇਹਨਾਂ ਨੇ ਮੈਸੇजेस ਵੀ ਪਹੁੰਚਾਏ ਨੇ, ਪਰ ਮੈਸੇਜ ਜਿਹੜਾ ਕਈਆਂ ਤੱਕ ਨਹੀਂ ਪਹੁੰਚ ਪਾਉਂਦੇ। ਤਾਂ ਹੁਣ ਜਿਹੜਾ ਏ ਤੁਹਾਡੇ ਮੂਹਰੇ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਤੀਆਂ। ਮੈਂ ਕਹਾਂਗਾ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਦੋਸਤਾਂ ਤੱਕ, ਲੁਧਿਆਣੇ ਸਾਰੇ ਵਾਸੀਆਂ ਤੱਕ ਲੁਧਿਆਣੇ ਤੋਂ ਬਾਹਰ ਵੀ ਇਹ ਤਸਵੀਰਾਂ ਜਿਹੜੀਆਂ ਜ਼ਰੂਰ ਸਾਂਝੀਆਂ ਕਰ ਦਿਓ, ਕਿਉਂਕਿ ਕਈ ਵਾਰੀ ਕਿਸੇ ਦੇ ਰਿਸ਼ਤੇਦਾਰ ਨੇ ਆਣਾ ਹੁੰਦਾ, ਕੁਝ ਹੁੰਦਾ ਜਾਂ ਲੁਧਿਆਣੇ ਕੋਈ ਰਿਸ਼ਤੇਦਾਰ ਹੁੰਦਾ, ਉਸ ਨੂੰ ਇਹ ਵੀਡੀਓ ਜ਼ਰੀਆ ਜ਼ਰੂਰ ਭੇਜ ਦਿਓ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਅੱਜ ਲੁਧਿਆਣੇ ਦੇ ਵਿੱਚ ਕੈਬਸ ਜਿਹੜੀਆਂ ਨੇ ਉਹ ਨਹੀਂ ਚੱਲ ਰਹੀਆਂ। ਜੇ ਚੱਲਣਗੀਆਂ ਤਾਂ ਇਸ ਹਿਸਾਬ ਨਾਲ ਉਹਨਾਂ ਨੂੰ ਰੋਕਿਆ ਜਾਵੇਗਾ ਤਾਂ ਜੋ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਸਵਾਰੀਆਂ ਨੂੰ ਵੀ ਜਿਹੜੀ ਦਿੱਕਤ ਪਰੇਸ਼ਾਨੀ ਨਾ ਹੋਵੇ। ਤੁਸੀਂ ਅਨਦਰ ਜਿਹੜੇ ਆ ਟਰਾਂਸਪੋਰਟੇਸ਼ਨ ਜਿਵੇਂ ਯੂਜ਼ ਕਰ ਸਕਦੇ ਹੋ, ਜਿਵੇਂ ਬੱਸਿਸ ਯੂਜ਼ ਕਰ ਸਕਦੇ ਹੋ, ਆਟੋ ਯੂਜ਼ ਕਰ ਸਕਦੇ ਹੋ, ਪਰ ਕੈਬਸ ਨੂੰ ਅੱਜ ਜਿਹੜਾ ਹੈ ਉਸੇ ਪ੍ਰਕਾਰ ਨਾਲ ਜਿੱਦਾਂ ਕੱਲ ਰੋਕਿਆ ਗਿਆ ਸੀ, ਅੱਜ ਵੀ ਉਸੇ ਪ੍ਰਕਾਰ ਨਾਲ ਜਿਹੜਾ ਹੈ ਰੋਕਿਆ ਜਾ ਰਿਹਾ। ਤਾਂ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।